ਜੀ ਸੋਨੀ ਰੋਣੋ ਜੀ, ਸਾਡੇ ਚੇਅਰਮੈਨ ਸਾਹਿਬ, ਔਰ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਜਿੰਨੇ ਵੀ ਪੱਤਰਕਾਰ ਸਾਹਿਬਾਨ ਇੱਥੇ ਸਾਡੇ ਕੋਲ ਪਹੁੰਚੇ ਨੇ। ਸਰਦਾਰ ਰੁਪਿੰਦਰ ਸਿੰਘ ਜੀ ਰਾਜਾ ਗਿੱਲ ਸਾਹਿਬ।
ਉਦਘਾਟਨ ਕਰ ਰਹੇ ਆ ਔਰ Khanna ਦੇ ਇੰਚਾਰਜ ਗੁਰਕੀਰਤ ਜੀ, ਉਹਨਾਂ ਦੀ ਟੀਮ ਔਰ ਸਾਰੇ ਹਲਕਿਆਂ ਦੇ ਲੋਕ ਆਏ ਆ ਔਰ ਹੁਣ ਇੱਥੋਂ ਕਰਕੇ, ਪੂਜਾ ਕਰਕੇ ਸਾਰਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਸਤਨਾਮ ਸਿੰਘ ਜੀ ਸੋਨੀ ਰੋਣੋ ਜੀ, ਸਾਡੇ ਚੇਅਰਮੈਨ ਸਾਹਿਬ, ਔਰ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਜਿੰਨੇ ਵੀ ਪੱਤਰਕਾਰ ਸਾਹਿਬਾਨ ਇੱਥੇ ਸਾਡੇ ਕੋਲ ਪਹੁੰਚੇ ਨੇ। ਸਾਡੇ ਸਤਿਕਾਰਕ ਸ਼੍ਰੀ ਤਜਿੰਦਰ ਆਕਰ ਜੀ, ਓਮਕਾਰ ਸੱਤੂ ਜੀ, ਸ਼੍ਰੀ ਰਾਮੂ ਜੀ, ਸ਼੍ਰੀ ਅ, ਵਿਪਨ ਜੀ ਔਰ ਸਾਡੇ ਵਿੱਕੀ ਅ, ਅਰਵਿੰਦਰ ਸਿੰਘ ਜੀ, ਜਿੰਨੇ ਵੀ ਪੱਤਰਕਾਰ ਸਾਹਿਬਾਨ ਨੇ, ਬਹੁਤ ਬਹੁਤ ਜੀ ਆਇਆਂ ਨੂੰ। ਸਰਦਾਰ ਧਰਮਿੰਦਰ ਸਿੰਘ ਜੀ, ਸਰਦਾਰ ਸ਼ਰਮਾ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰਾਂਗਾ ਅਰਵਿੰਦਰ ਸਿੰਘ ਜੀ ਜੱਸਾ ਰੋੜੀਆਂ।
ਕੋਟਲੀ ਸਾਹਿਬ, ਉਹਨਾਂ ਨਾਲ All India Congress Committee, Congress Party Khanna ਦੇ ਜ਼ਿਲ੍ਹਾ ਪ੍ਰਧਾਨ ਸਾਬਕਾ ਐਮਐਲਏ ਸਰਦਾਰ ਲਖਵੀਰ ਸਿੰਘ ਪਾਇਲ ਸਾਹਿਬ ਤੇ ਸਰਦਾਰ ਰੁਪਿੰਦਰ ਸਿੰਘ। ਆਪਾਂ ਨੂੰ ਲੋੜ ਹੈ ਕਿ ਆਪਣੀ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰੀਏ। ਜਿਹੜੀ ਇੱਕ ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਆ, ਉਹਦੇ ਵਿੱਚ ਡਾਕਟਰ ਅਮਰ ਸਿੰਘ ਜੀ ਨੂੰ ਵੱਡੀ ਲੀਡ ਦੇ ਨਾਲ ਲੋਕ
ਨਾਲ ਸਰਦਾਰ ਰੁਪਿੰਦਰ ਸਿੰਘ ਜੀ ਰਾਜਾ ਗਿੱਲ ਸਾਹਿਬ ਨੂੰ ਬੇਨਤੀ ਕਰਾਂ ਕਿ ਉਹ ਮੰਚ ਤੇ ਆਣ, ਜਿੱਥੇ ਰਸਮੀ ਤੌਰ ਤੇ ਐਮਪੀ ਸਾਹਿਬ ਨੂੰ
ਸਾਡਾ ਮੇਨ ਦਫ਼ਤਰ ਆ, ਇੱਥੋਂ ਅਸੀਂ ਸਾਰੇ ਨੌ ਹਲਕਿਆਂ 'ਚ ਅਭਿਆਨ ਚਲਾਵਾਂਗੇ। ਇਹਦਾ ਅੱਜ ਉਦਘਾਟਨ ਕਰ ਰਹੇ ਆ ਔਰ Khanna ਦੇ ਇੰਚਾਰਜ ਗੁਰਕੀਰਤ ਜੀ, ਉਹਨਾਂ ਦੀ ਟੀਮ ਔਰ ਸਾਰੇ ਹਲਕਿਆਂ ਦੇ ਲੋਕ ਆਏ ਆ ਔਰ ਹੁਣ ਇੱਥੋਂ ਕਰਕੇ, ਪੂਜਾ ਕਰਕੇ, ਸਾਰਾ ਕੁਝ ਕਰਕੇ ਔਰ ਫਿਰ ਅਭਿਆਨ ਸ਼ੁਰੂ ਕਰਦੇ ਹਾਂ।
ਜਿਸ ਤਰ੍ਹਾਂ।